ਦੇਣ ਨੌਆ ਪਾਣੀ ਖੂਹਾਂ ਦੇ ਮਿੱਠੇ ਹੁੰਦੇ ਨੇ ਸਮੁੰਦਰਾਂ ਦੇ ਨਹੀਂ ਕਿਸੇ ਦੇ ਵੱਡ ਪੰਦਾ ਅੰਦਾਜ਼ ਉਸ ਦੀ ਸ਼ਾਨੋ ਸ਼ੌਕਤ ਵੇਖ ਕੇ ਨਹੀਂ ਲਾਉਣਾ ਚਾਹੀਦਾ ਕਿਉਂਕਿ ਸਿਰਾਂ ਤੇ ਤਾਜ ਨਹੀਂ ਟਿਕਦੇ ਹੁੰਦੇ ਦੇਣ ਦਾ ਪਹਿਲਾ ਪੈਰ ਸ਼ੁਰੂ ਹੁੰਦਿਆਂ ਹੀ ਕੇਸਰ ਤੇ ਫਕੀਰ ਨੇ ਆਪਣਾ ਰਾਹ ਫੜ ਲਿਆ ਲੰਮੀਆਂ ਪੁਲਾੰਕਾ ਪੁੱਟਦਾ ਫਕੀਰ ਅਕਸਰ ਆਪਣੇ ਡੰਡੇ ਨਾਲ ਰਸਤੇ 'ਚ ਕੋਈ ਰੋੜਾ ਜਾਂ ਪੱਥਰ ਹਟਾ ਦਿੰਦਾ। ਕਈ ਵਾਰ ਫਕੀਰ ਅੱਗੇ ਲੰਘ ਜਾਂਦਾ ਤਾਂ ਕੇਸਰ ਨੂੰ ਧੋੜ ਕੇ ਉਸ ਨਾਲ ਲੜਨਾ ਪੈਂਦਾ। ਰਸਤੇ ਵਿੱਚ ਬੋਤਾ ਲੈ ਕੇ ਜਾ ਰਹੇ ਇੱਕ ਛੋਟੇ ਜਿਹੇ ਕੱਦ ਦੇ ਆਦਮੀ ਨੇ ਰੁਕ ਕੇ ਫਕੀਰ ਦੇ ਚਨ ਅਛਪਰਸ਼ ਕੀਤੇ ਤੇ ਆਪਣਾ ਦਿਲ ਫੋਲਿਆ। ਮੇਰੇ ਪੈਰ 'ਚ ਕੋਈ ਚੱਕਰ ਹੈ ਮਹਾਰਾਜ। ਕਈ ਕੰਮ ਸ਼ੁਰੂ ਕੀਤੇ ਪਰ ਕੋਈ ਵੀ ਨੇਪਰੇ ਨਹੀਂ ਚੜਿਆ ਕਿਸੇ ਇੱਕ ਥਾਂ ਟਿਕਾ ਨਹੀਂ ਆਉਂਦਾ ਮੈਨੂੰ ਆਸ਼ੀਰਵਾਦ ਦਿਓ 10 10 ਗੱਜ ਦੇ ਪੰਜ ਟੋਏ ਪੁੱਟ ਕੇ ਪਾਣੀ ਨਹੀਂ ਨਿਕਲਣਾ ਪੜਿਆ ਪੁਰਸ਼ਾ 50 ਗੱਜ ਦਾ ਇੱਕੋ ਖੂਹ ਪੁੱਟਣਾ ਪੈਣਾ ਹੈ ਫਕੀਰ ਨੇ ਬੋਤੇ ਵਾਲੇ ਆਦਮੀ ਨੂੰ ਸਮਝਾਇਆ ਸਾਈਂ ਜੀ ਤੁਸੀਂ ਵੀ ਦੁਨੀਆ ਬਹੁਤ ਘਮੀ ਹੈ ਕੀ ਪੈਰ ਵਿੱਚ ਚੱਕਰ ਸੱਚੀ ਹੁੰਦਾ ਹੈ ਕਿਸ ਨੇ ਫਕੀਰ ਨੂੰ ਪੁੱਛਿਆ ਜ਼ਿੰਦਗੀ ਇੱਕ ਚੱਕਰ ਹੀ ਤਾਂ ਹੈ ਜ਼ਿੰਦਗੀ ਜਿੱਥੋਂ ਸ਼ੁਰੂ ਹੁੰਦੀ ਹੈ ਇੱਕ ਦਿਨ ਉੱਥੇ ਹੀ ਆ ਕੇ ਮੁੱਕ ਜਾਂਦੀ ਹੈ ਇੱਕ ਚੱਕਰ ਵਾਂਗ ਹਰ ਕਿਸੇ ਦਾ ਆਪਣਾ ਆਪਣਾ ਇੱਕ ਚੱਕਰ ਹੈ ਬ੍ਰਹਿਮੰਡ ਵਿੱਚ ਹਰ ਚੀਜ਼ ਘੁੰਮ ਰਹੀ ਹੈ ਸਾਰੀਆਂ ਧਰਤੀਆਂ ਘੁੰਮ ਰਹੀਆਂ ਹਨ ਸਾਡਾ ਸਰੀਰ ਵੀ ਕਈ ਛੋਟੇ ਛੋਟੇ ਕਣਾਂ ਤੋਂ ਬਣਿਆ ਹੈ ਜੋ ਲਗਾਤਾਰ ਘੁੰਮ ਰਹੇ ਹਨ ਜਦੋਂ ਸਰੀਰ ਘੁੰਮਦਾ ਹੈ ਤਾਂ ਮਨ ਟੇਕਦਾ ਹੈ ਇਸੇ ਕਰਕੇ ਅਸੀਂ ਧਾਰਮਿਕ ਸਥਾਨਾਂ ਦੀ ਪਰਕਰਮਾ ਕਰਦੇ ਹਾਂ ਮਸ਼ਹੂਰ ਸੂਫੀ ਸੰਤ ਰੂਮੀ ਦੇ ਸਮੇਂ ਤੋਂ ਤੁਰਕੀ ਦੇ ਇਲਾਕੇ ਵਿੱਚ ਇੱਕ ਨਾਚ ਵਿਦਾ ਅੱਜ ਤੱਕ ਵੀ ਬਹੁਤ ਪ੍ਰਚਲਿਤ ਹੈ ਇਹ ਨਾਚ ਨਹੀਂ ਸੂਫੀ ਦਰवेशਾਂ ਦੀ ਰੱਬ ਨਾਲ ਜੁੜਨ ਦੀ ਵਿਧੀ ਹੈ ਜਿਸ ਵਿੱਚ ਦਰवेश ਲੋਕ ਅੱਖਾਂ ਬੰਦ ਕਰਕੇ ਬਾਹਾਂ ਖਿਲਾੜ ਕੇ ਸੰਗੀਤ ਦੀ ਧੁਨ ਤੇ ਘੁੰਮ-ਘੁੰਮ ਕੇ ਰੱਬ ਨੂੰ ਯਾਦ ਕਰਦੇ ਹਨ ਉਹ ਸੱਜੇ ਹੱਥ ਦੀ ਹਥੇਲੀ ਉੱਪਰ ਨੂੰ ਅਤੇ ਖੱਬੇ ਹੱਥ ਦੀ ਹਥੇਲੀ ਥੱਲੇ ਵੱਲ ਕਰਕੇ ਘੁੰਮਦੇ ਹਨ ਜਿਸ ਦਾ ਭਾਵ ਹੈ ਕਿ ਇੱਕ ਹੱਥ ਨਾਲ ਅੱਲਾਹ ਤਾਲਾ ਤੂੰ ਲੈ ਕੇ ਦੂਸਰੇ ਹੱਥ ਨਾਲ ਦੁਨੀਆ ਨੂੰ ਵੰਡਣਾ ਹੈ ਬਾਬੇ ਨਾਨਕ ਨੇ ਉਦਾਸੀਆਂ ਵੇਲੇ 80000 ਤੋਂ ਵੱਧ ਕੋਹ ਦਾ ਪੈਡਾ ਕੀਤਾ ਸੀ ਦੁਨੀਆ ਘੁੰਮ ਕੇ ਸਾਨੂੰ ਇਹ ਵੀ ਸਮਝ ਲੱਗਦੀ ਹੈ ਕਿ ertid ਦੇ ਵੱਡੇ ਪਸਾਰੇ ਵਿੱਚ ਅਸੀਂ ਮਾਤਰ ਇੱਕ ਕਣ ਵਾਂਗ ਹਾਂ ਫਕੀਰ ਨੇ ਕਥਾ ਸ਼ੁਰੂ ਕੀਤੀ ਇੱਕ ਕੁਮਾਰ ਸ਼ਿਕਾਰ ਕਰਦਿਆ ਰਸਤਾ ਭਟਕਨ ਕਰਕੇ ਇੱਕ ਰਾਜਾ ਰਾਤ ਨੂੰ ਕਿਸੇ ਸਾਧੂ ਦੀ ਕੁਟਿਆ ਵਿੱਚ ਰੁਕਿਆ ਰਾਜੇ ਦੇ ਅਹਲਕਾਰ ਨੂੰ ਜੋ ਕਿ ਨਕਸ਼ੇ ਤੋਂ ਰਸਤਾ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ ਸਾਧੂ ਨੇ ਪੁੱਛਿਆ ਰੱਬ ਦੇ ਬੰਦੇ ਤੁਸੀਂ ਕਿੱਥੇ ਜਾਣਾ ਹੈ ਅਹਲਕਾਰ ਨੇ ਗੁੱਸੇ ਨਾਲ ਕਿਹਾ ਤੈਨੂੰ ਸ਼ੈਨਸ਼ਾ ਦੇ ਰਾਜ਼ ਤਾਂ ਨਹੀਂ ਪਤਾ ਤੈਨੂੰ ਪਤਾ ਨਹੀਂ ਇਹ ਕੌਣ ਨੇ ਨਹੀਂ ਮੈਨੂੰ ਨਹੀਂ ਪਤਾ दिखाओ दिखाओता इस नक्शे ते कितने है इन्हों साधु ने पूछा अहलकार ने उस वे सारे नक्शे ते एक छोटे जि राज वाल इशारा किया है जहां पना का राजे इना का घर कितने है साधु ने कहा अहलकार ने एक निशान वाल इशारा किया अच्छा हूँ मैं समझ गया साधु ने कहा ਸੰਸਾਰ ਵਿੱਚ ਤੁਸੀਂ ਇੱਕ ਛੋਟੇ ਜਿਹੇ ਨਿਸ਼ਾਨ ਤੋਂ ਵੱਧ ਕੁਝ ਵੀ ਨਹੀਂ ਹੋ ਕਹਿ ਕੇ ਸਾਧੂ ਨੇ ਪਾਸਾ ਲੈ ਆ ਤੇ ਸੌ ਗਿਆ ਫਕੀਰ ਨੇ ਕਹਾਣੀ ਖਤਮ ਕਰਕੇ ਕੇਸਰ ਦੇ ਵੱਲ ਵੇਖਦਿਆਂ ਕਿਆ ਕੇਸਰ ਪੁੱਤਰ ਬੰਦੇ ਨੂੰ ਆਪਣੇ ਅਹਮ ਹੋਣ ਦਾ ਵਹਿਮ ਹੋ ਗਿਆ ਹੈ ਦੂਜੀ ਸੰਸਾਰ جنگ ਵਿੱਚ ਲੱਖਾਂ ਲੋਕ ਮਾਰੇ ਗਏ ਸਨ ਪਰਿਵਾਰ ਉੱਜੜ ਗਏ ਇੱਕ ਦੇਸ਼ ਨੇ ਦੂਸਰੇ ਦੇਸ਼ ਦੇ ਦੋ ਸ਼ਹਿਰ ਬੰਬ ਸੁੱਟ ਕੇ ਤਬਾਹ ਕਰ ਦਿੱਤੇ ਕੰਧ ਕੱਢ ਕੇ ਇੱਕ ਦੇਸ਼ ਤੋਂ ਇੱਕ ਦੇਸ਼ ਨੂੰ ਦੋ ਵਿੱਚ ਵੰਡ ਦਿੱਤਾ ਗਿਆ ਇਹ ਕਹਿਰ ਇਸ ਕਰਕੇ ਵਾਪਰਿਆ ਕਿਉਂਕਿ ਬ੍ਰਹਿਮੰਡ ਦੇ ਪੂਰੇ ਵਰਤਾਰੇ ਵਿੱਚ ਬੰਦਾ ਆਪਣੀ ਨਗੂਣੀ ਹیثیت ਨੂੰ ਭੁੱਲ ਚੁੱਕਾ ਹੈ ਕਹਿ ਕੇ ਫਕੀਰ ਨੇ ਆਸਮਾਨ ਵੱਲ ਵੇਖਿਆ ਤੇ ਅੱਖਾਂ ਬੰਦ ਕਰ ਲਈਆਂ ਜਿਵੇਂ ਅਰਦਾਸ ਕਰ ਰਿਹਾ ਹੋਵੇ ਕੇਸਰ ਦੀ ਸੋਚ ਉਸ ਵੰਡੇ ਦੇਸ਼ ਦੀ ਕੰਧ 'ਚ ਜਾ اٹਕੀ ਉਸ ਨੂੰ ਲੱਗਿਆ ਉਸ ਦਾ ਦਿਲ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੋਵੇ ਅੱਧਾ ਫਕੀਰ ਦੇ ਨਾਲ ਤੇ ਅੱਧਾ ਪਿੱਛੇ ਪਿੰਡ ਵਿੱਚ ਰਹਿ ਗਿਆ ਹੋਵੇ ਉਸ ਦੇ ਦਿਮਾਗ 'ਚ ਸਵਾਲ ਤਾਂ ਬਹੁਤ ਆਉਂਦੇ ਪਰ ਫਕੀਰ ਦੇ ਜਵਾਬ ਅਜੇ ਉਸ ਦੀ ਸਮਝ ਦੇ ਦਾਇਰੇ ਤੋਂ ਬਾਹਰ ਸਨ ਫਕੀਰ ਸ਼ਾਮ ਸਵੇਰੇ ਰੱਬ ਨੂੰ ਯਾਦ ਕਰਦਾ ਹੈ ਕਿਸ ਨੇ ਸੋਚਿਆ ਜਿਵੇਂ ਮੈਂ ਜੀਤੀ ਨੂੰ ਯਾਦ ਕਰਦਾ ਸ਼ਾਇਦ ਮੇਰਾ ਰੱਬ ਜੀਤੀ ਹੀ ਹੈ ਜਿਵੇਂ ਫਕੀਰ ਕਈ ਵਾਰ ਮੂੰਹ ਵਿੱਚ ਹੌਲੀ-ਹੌਲੀ ਇੰਜ ਬੋਲਦਾ ਹੈ ਜਿਵੇਂ ਰੱਬ ਨਾਲ ਗੱਲਾਂ ਕਰ ਰਿਹਾ ਹੋਵੇ ਉਹ ਵੀ ਤਾਂ ਹਮੇਸ਼ਾ ਖਿਆਲਾਂ 'ਚ ਜੀਤੀ ਨਾਲ ਹੀ ਗੱਲਾਂ ਕਰਦਾ ਰਹਿੰਦਾ ਹੈ ਕਿਸ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਉਸਨੇ ਕਿਹਾ ਸੀ ਜੀਤੀ ਮੈਨੂੰ ਲੱਗਦਾ ਅਸੀਂ ਦੋਵੇਂ ਚੰਨ ਤੇ ਸੂਰਜ ਵਾਂਗ ਹਾਂ ਉਹ ਕਿਵੇਂ ਜੀਤੀ ਨੇ ਪੁੱਛਿਆ ਸੀ ਅਸੀਂ ਸਵੇਰੇ ਸ਼ਾਮ ਮਿਲਦੇ ਤਾਂ ਰਹਿਣਾ ਹੈ ਪਰ ਸਾਥੋਂ ਇਕੱਠੇ ਕਦੇ ਵੀ ਨਹੀਂ ਹੋਇਆ ਜਾਣਾ ਕਹਿੰਦਿਆ ਕਿਸ ਨੇ ਮੂੰਹ ਦੂਸਰੇ ਪਾਸੇ ਫੇਰ ਲਿਆ ਸੀ ਕੇਸਰ ਦੀ ਇਹ ਗੱਲ ਸੁਣ ਕੇ ਜੀਤੀ ਉਦਾਸ ਹੋ ਗਈ ਸੀ ਕੇਸਰ ਦਾ ਦਿਲ ਕੀਤਾ ਕਿ ਜੀਤੀ ਦਾ ਹੱਥ ਆਪਣੇ ਹੱਥ ਵਿੱਚ ਫੜ ਲਵੇ ਪਰ ਉਹ ਤਾਂ ਬਸ ਉਸ ਦੀ ਚੁੰਨੀ ਦਾ ਸਿਰਾ ਹੀ ਫੜ ਸਕਿਆ ਸੀ ਸੋਚਦਿਆਂ ਸੋਚਦਿਆਂ ਕੇਸਰ ਇੱਕਦਮ ਉੱਠ ਕੇ ਬੈਠ ਗਿਆ ਤੇ ਆਸਣ ਲਾ ਕੇ ਬੈਠੇ ਫਕੀਰ ਨੂੰ ਸਵਾਲ ਕੀਤਾ ਸਾਈ ਜੀ ਬੰਦਾ ਜਿੱਥੇ ਮਰਜੀ ਚਲਾ ਜਾਏ ਪਰ ਪਿੰਡ ਦਾ ਮੂ ਪਿਆਰ ਕਿਉਂ ਨਹੀਂ ਘਟਦਾ ਜਵਾਨਾ ਇਹ ਆਦਮੀ ਦੀ ਮੂਲ ਭਿਰਤੀ ਹੈ ਆਪਣੀ ਜੰਮਣ ਪੌ ਆਪਣੀ ਬੋਲੀ ਤੇ ਆਪਣਾ ਬਚਪਨ ਬੰਦੇ ਦੀਆਂ ਜੜਾ ਹੁੰਦੀਆਂ ਨੇ ਦਰਖਤ ਦੀਆਂ ਟਹਿਣੀਆਂ ਜਿੰਨੀਆਂ ਮਰਜ਼ੀ ਵਧ ਜਾਣ ਉਹ ਮੁੜ ਕੇ ਝੁੱਕਦੀਆਂ ਆਪਣੀਆਂ ਜੜਾਂ ਵੱਲੀ ਨੇ ਬੰਦਾ ਜਿੱਥੇ ਮਰਜ਼ੀ ਚਲਾ ਜਾਏ ਕਦੇ ਨਾ ਕਦੇ ਵਾਪਸ ਆਪਣੀ ਮਿੱਟੀ ਵਾਲਾ ਮੋੜਦਾ ਜ਼ਰੂਰ ਹੈ ਭਾਵੇਂ ਖਿਆਲਾਂ ਵਿੱਚ ਹੀ ਮੁੜੇ ਕਿਸ ਨੇ ਹਰ ਰੋਜ਼ ਆਪਣੇ ਅੰਦਰ ਕੁਝ ਨਾ ਕੁਝ ਬਦਲ ਰਿਹਾ ਮਹਿਸੂਸ ਹੁੰਦਾ ਸੀ ਉਸ ਨੂੰ ਬਾਪੂ ਦੇ ਘਰੋਂ ਜਾਣ ਦਾ ਕਾਰਨ ਕੁਝ ਕੁ ਸਮਝ ਆ ਰਿਹਾ ਸੀ ਬਸ ਇੱਕ ਵਾਰ ਬਾਪੂ ਮਿਲ ਜਾਵੇ ਉਸ ਨੂੰ ਵਾਪਸ ਕਰ ਲਿਆ ਕਿ ਬੇਬੇ ਤੇ ਬਾਪੂ ਨੂੰ ਹਮੇਸ਼ਾ ਖੁਸ਼ ਰੱਖਾਂਗਾ ਕੇਸਰ ਦਾ ਹੱਥ ਗਲ ਚ ਪਾਇ ਤਵੀਦ ਤੇ ਚਲਾ ਗਿਆ ਫਕੀਰ ਅਜੇ ਵੀ ਚੌਂਕੜਾ ਲਾਈ ਬੈਠਾ ਸੀ ਕੇਸਰ ਦੀਆਂ ਅੱਖਾਂ ਨੀਂਦਰ ਨਾਲ ਬੋਝਲ ਹੋ ਰਹੀਆਂ ਸਨ ਅੱਖਾਂ 'ਚ ਜੀਤੀ ਭਰੀ ਹੋਈ ਸੀ ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਪਿੱਛੋਂ ਆ ਕੇ ਉਸ ਦੇ ਕੰਨ 'ਚ ਹੌਲੀ-ਹੌਲੀ ਕਿਹਾ ਹੋਵੇ ਕੇਸਰਾ ਇਹ ਕਿਹੋ ਜਿਹਾ ਪਿਆਰ ਹੈ ਤੇਰਾ ਤੂੰ ਤਾਂ ਤੂੰ ਤੇ ਹੁਣ ਦਿਸਣੋਂ ਵੀ ਗਿਆ ਕੇਸਰ ਦਾ ਦਿਲ ਕੀਤਾ ਕਿ ਜੀਤੀ ਨੂੰ ਕਲਾਵੇ ਵਿੱਚ ਲੈ ਕੇ ਕਹੇ ਮੇਰਾ ਪਿਆਰ ਤਾਂ ਅੱਖ ਦੀ ਪਲਕ ਵਰਗਾ ਏ ਪਲਕ ਨੂੰ ਅੱਖ ਵੇਖ ਨਹੀਂ ਸਕਦੀ ਪਰ ਇਸ ਦੇ ਹੁੰਦਿਆ ਅੱਖ ਨੂੰ ਕੋਈ ਛੂਹ ਹੀ ਨਹੀਂ ਸਕਦਾ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਅਗਲਾ ਪਾਠ ਜਰੂਰ ਸੁਣੋ ਜੀ